ਪ੍ਰੈਸ ਕਲੱਬ ਰਜਿਸਟਰਡ ਨਾਭਾ ਦੀ P W D rest house Nabha ਵਿਖੇ ਇੱਕ ਮੀਟਿੰਗ ਰੱਖੀ ਗਈ। ਮੀਟਿੰਗ ਦੌਰਾਨ ਸਰਬਸੰਮਤੀ ਨਾਲ ਹਰਮੀਤ ਸਿੰਘ ਮਾਨ ਨੂੰ ਅੱਠਵੀਂ ਵਾਰ ਸਰਬਸੰਮਤੀ ਨਾਲ ਪ੍ਰਧਾਨ ਚੁਣ ਲਿਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆ ਸੰਬੰਧੀ ਇੱਕ ਮਤਾ ਪੇਸ਼ ਕੀਤਾ ਗਿਆ, ਜੋ ਕਿ ਸਰਕਾਰ ਤੱਕ ਪਹੁੰਚਾਇਆ ਜਾਵੇ।
ਅ, ਮੈਂ ਪ੍ਰੈਸ ਕਲੱਬ ਰਜਿਸਟਰਡ ਨਾਭਾ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਲਗਾਤਾਰ ਸੱਤ ਸਾਲ ਤੋਂ ਸਰਬਸੰਮਤੀ ਨਾਲ ਪ੍ਰਧਾਨ ਬਣਾਉਂਦੇ ਆ ਰਹੇ ਨੇ। ਜਿਹੜੀ ਅੱਜ ਦੀ ਅ, ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਫਿਰ ਲਗਾਤਾਰ ਮੈਨੂੰ ਅੱਠਵੀਂ ਵਾਰ ਜਿਹੜਾ ਪ੍ਰਧਾਨ ਬਣਾਇਆ ਗਿਆ। ਮਹਿਰਮ ਸਾਹਿਬ, ਅਮਰਿੰਦਰ ਸਿੰਘ ਪੁਰੀ, ਸੁਖਚੈਨ ਜੀ, ਸਾਰੇ ਬਲਵੰਤ ਜੀ, ਚੰਦਰ ਬਾਂਗਾ ਜੀ, ਗੋਇਲ ਸਾਹਿਬ, ਸਾਰਿਆਂ ਨੇ ਅ, ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ। ਜੋ ਵੀ ਕੋਈ ਅ, ਪ੍ਰੈਸ ਕਲੱਬ ਦੇ ਜ਼ਰੀਏ ਕੋਈ ਵੀ ਕੰਮ ਹੋਵੇਗਾ, ਪ੍ਰਸ਼ਾਸਨ ਤੱਕ ਹੋਵੇਗਾ, ਉਹ ਪਹਿਲ ਦੇ ਆਧਾਰ ਤੇ ਹੋਵੇਗਾ, ਕਿਉਂਕਿ ਸਮੱਸਿਆਵਾਂ ਬਹੁਤ ਆ ਰਹੀਆਂ ਨੇ। ਸਮੱਸਿਆਵਾਂ ਪ੍ਰੈਸ ਅ, ਕਲੱਬ ਨੂੰ ਕਾਫੀ ਸਮੱਸਿਆਵਾਂ ਨੇ ਪੰਜਾਬ ਦੇ ਵਿੱਚ ਵੀ, ਨਾਭਾ ਦੇ ਵਿੱਚ ਵੀ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਊਗਾ। ਕਿਸੇ ਤਰ੍ਹਾਂ ਦੀ ਕੋਈ ਗੱਲ ਸਰਕਾਰ ਤੱਕ ਵੀ ਲਿਜਾਣੀ ਪਈ ਤਾਂ ਉਹਨੂੰ ਵੀ ਅਸੀਂ ਇਕੱਠੇ ਸਾਰੇ ਹੋ ਕੇ ਬਿਲਕੁਲ ਜ਼ਰੂਰ ਲੈ ਕੇ ਜਾਵਾਂਗੇ। ਇੱਕ ਵਾਰ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ।
ਸਾਨੂੰ ਬਹੁਤ ਖੁਸ਼ੀ ਹੈ, ਸਾਡਾ ਛੋਟਾ ਭਰਾ ਹਰਮੀਤ ਸਿੰਘ ਮਾਨ ਪਿਛਲੇ ਅੱਠ ਸਾਲਾਂ ਤੋਂ ਲਗਾਤਾਰ ਪ੍ਰੈਸ ਕਲੱਬ ਨਾਭਾ ਰਜਿਸਟਰਡ ਦੇ ਪ੍ਰਧਾਨ ਬਣੇ ਨੇ, ਲੇਕਿਨ ਬਣੇ ਵੀ ਹਮੇਸ਼ਾ ਸਰਬਸੰਮਤੀ ਨਾਲ ਨੇ। ਸਾਡੀ ਇੱਕ ਵਾਰ VOTING ਜ਼ਰੂਰ ਹੋਈ ਹੈ, ਲੇਕਿਨ ਜਿਹਨੇ VOTING ਕੀਤੀ ਹੈ ਉਹ ਚਲੋ ਅਸੀਂ ਇਸ ਗੱਲ ਨਹੀਂ 'ਚ ਪੈਣਾ ਚਾਹੁੰਦੇ, ਲੇਕਿਨ ਸਾਨੂੰ ਮਾਣ ਹੈ ਹਰਮੀਤ ਸਿੰਘ ਮਾਨ ਤੇ, ਸਾਡਾ ਛੋਟਾ ਭਰਾ ਹੈ। ਤੇ ਇੱਕ ਹੋਰ ਮਾਣ ਹੈ ਕਿ ਇਹਨੇ ਹਮੇਸ਼ਾ ਪ੍ਰੈਸ ਕਲੱਬ ਦੇ ਸਾਰੇ ਮੈਂਬਰਾਂ ਦਾ ਸਤਿਕਾਰ ਕੀਤਾ ਹੈ ਤੇ ਕਰਦਾ ਰਹੇਗਾ, ਇਹ ਸਾਨੂੰ ਵਿਸ਼ਵਾਸ ਹੈ ਤੇ ਅਸੀਂ ਇਸ ਨੂੰ ਹਰਮੀਤ ਮਾਨ ਮਾਨ ਸਾਹਿਬ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ।
ਅੱਜ ਪ੍ਰੈਸ ਕਲੱਬ ਨਾਭਾ ਰਜਿਸਟਰਡ ਦੀ ਮੀਟਿੰਗ ਹੋਈ ਸੀਗੀ, ਜਿਸ ਦੇ ਵਿੱਚ ਇੱਕ ਵਾਰ ਫੇਰ ਹਰਮੀਤ ਸਿੰਘ ਮਾਨ ਨੂੰ ਕਲੱਬ ਦਾ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਔਰ ਮੈਂ ਆਪਣੇ ਵੱਲੋਂ ਹਰਮੀਤ ਸਿੰਘ ਮਾਨ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਹੀ ਆਸ ਰੱਖਦਾ ਕਿ ਉਹ ਸਾਰੇ ਪੱਤਰਕਾਰ ਭਰਾਵਾਂ ਨੂੰ ਨਾਲ ਲੈ ਕੇ ਕਲੱਬ ਦੇ ਜਿਹੜੀਆਂ ਸਮੱਸਿਆਵਾਂ ਦਰਪੇਸ਼ ਨੇ, ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਨਗੇ। ਦੂਜਾ, ਪੰਜਾਬ ਸਰਕਾਰ ਦੇ ਨਾਲ ਵੀ ਅਸੀਂ ਰਾਬਤਾ ਕਾਇਮ ਕਰਾਂਗੇ, ਕਿਉਂਕਿ ਜਿਹੜੇ ਫੀਲਡ ਦੇ ਵਿੱਚ ਪੱਤਰਕਾਰ ਕੰਮ ਕਰਦੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਕੋਈ ਖਾਸ ਸਹੂਲਤਾਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾ ਰਹੀਆਂ, ਜਦੋਂ ਕਿ ਉਹ ਆਪਣੀ ਜਾਨ ਤੇ ਖੇਡ ਕੇ ਰੋਜ਼ਾਨਾ ਜਿਹੜਾ ਹੈਗਾ ਚੌਥਾ ਥੰਮ੍ਹ ਹੈ ਲੋਕਤੰਤਰ ਦਾ ਔਰ ਰੋਜ਼ ਅਸੀਂ ਕਵਰੇਜ ਕਰਦੇ ਹਾਂ, ਫੀਲਡ 'ਚ ਜਾਂਦੇ ਹਾਂ, ਪਰੰਤੂ ਸਰਕਾਰ ਦੇ ਵੱਲੋਂ ਸਾਨੂੰ ਕੋਈ ਖਾਸਾ ਸਹਿਯੋਗ ਜਿਹੜਾ ਉਹ ਨਹੀਂ ਮਿਲ ਰਿਹਾ। ਉਸ ਸਬੰਧ ਦੇ ਵਿੱਚ ਹਰਮੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਵਾਰੀ ਪੰਜਾਬ ਸਰਕਾਰ ਦੇ ਨਾਲ ਵੀ ਇਸ ਟੌਪਿਕ ਦੇ ਉੱਤੇ ਗੱਲ ਕਰਾਂਗੇ।
ਕਲੱਬ ਰਜਿਸਟਰਡ ਨਾਭਾ ਦੀ ਸਰਬਸੰਮਤੀ ਨਾਲ ਮੀਟਿੰਗ ਹੋਈ ਆ, ਜਿਸ ਮੀਟਿੰਗ ਦੇ ਵਿੱਚ ਆਪਣੇ ਅ, ਹਰਮੀਤ ਸਿੰਘ ਮਾਨ ਨੂੰ ਅੱਠਵੀਂ ਲਈ ਪ੍ਰਧਾਨ ਹੋ ਗਿਆ। ਮੈਂ ਹਰਮੀਤ ਸਿੰਘ ਮਾਨ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਸਾਰੇ ਪ੍ਰੈਸ ਕਲੱਬ ਨੂੰ ਵੀ ਵਧਾਈ ਦਿੰਦਾ, ਤਾਂ ਕਿ ਉਹਨਾਂ ਨੇ ਸਾਰਿਆਂ ਨੇ ਇਕੱਠਿਆਂ ਨੇ ਹੋ ਕੇ ਇਹਨੂੰ ਸਰਬਸੰਮਤੀ ਨਾਲ ਸਾਡੀ ਜਿਹੜੀ ਚੋਣ ਹੋਈ ਅੱਜ, ਇਹਦੀ ਬਹੁਤ ਖੁਸ਼ੀ ਦੀ ਗੱਲ ਆ। ਕਿਸੇ ਨੇ ਕਿਸੇ ਕਿਸੇ ਦੀ ਕੋਈ ਔਖ ਨਹੀਂ ਹੋਈ ਤੇ ਮਾਨ ਸਾਹਿਬ ਸਾਨੂੰ ਹਰ ਟਾਈਮ ਨਾਲ ਲੈ ਕੇ ਚੱਲਦੇ ਨੇ ਤੇ ਚੱਲਦੇ ਰਹਿਣਗੇ, ਸਾਨੂੰ ਆਸ ਆ ਪੂਰੀ। ਤੇ ਜੋ ਵੀ ਸਾਨੂੰ ਤਕਲੀਫਾਂ ਆਉਂਦੀਆਂ ਨੇ ਪ੍ਰੈਸ ਨੂੰ, ਉਹਦੇ ਬਾਰੇ ਸਰਕਾਰ ਤੱਕ ਵੀ ਆਪਣੀ ਪਹੁੰਚ ਕਰਨਗੇ।
ਅੱਜ ਪ੍ਰੈਸ ਕਲੱਬ ਨਾਭਾ ਰਜਿਸਟਰ ਨਾਭਾ ਦੀ ਇੱਕ ਮੀਟਿੰਗ ਰੈਸਟ ਹਾਊਸ ਵਿੱਚ ਰੱਖੀ ਗਈ ਸੀ, ਜਿਸ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਨੇ ਹਰਮੀਤ ਸਿੰਘ ਮਾਨ ਜੀ ਨੂੰ ਅੱਠਵੀਂ ਵਾਰ ਸਰਬਸੰਮਤੀ ਨਾਲ, ਸਭ ਤੋਂ ਵੱਡੀ ਗੱਲ ਹੈ ਵੀ ਸਰਬਸੰਮਤੀ ਨਾਲ ਫਿਰ ਸਾਡਾ ਪ੍ਰਧਾਨ ਚੁਣਿਆ ਜੀ, ਤੇ ਅਸੀਂ ਇਸ ਲਈ ਉਹਨਾਂ ਨੂੰ ਵਧਾਈ ਦੇ ਪਾਤਰ ਨੇ। ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਕੁਝ ਮੰਗਾਂ ਨੇ ਜੋ ਸਾਰੇ ਅਸੀਂ ਰਲ ਕੇ ਸਰਕਾਰ ਤੱਕ ਪਹੁੰਚਾਵਾਂਗੇ। ਬਸ ਇੰਨਾ ਹੀ ਕਹਾਂਗਾ ਜੀ।
ਅੱਜ ਸਥਾਨਕ ਰੈਸਟ ਹਾਊਸ ਵਿੱਚ ਪ੍ਰੈਸ ਕਲੱਬ ਨਾਭਾ ਦੀ ਮੀਟਿੰਗ ਹੋਈ, ਜਿਸ 'ਚ ਸਰਬ ਅ, ਸਰਬਸੰਮਤੀ ਨਾਲ ਹਰਮੀਤ ਸਿੰਘ ਮਾਨ ਨੂੰ ਪ੍ਰਧਾਨ ਚੁਣਿਆ ਗਿਆ ਹੈ। ਮੈਂ ਹਰਮੀਤ ਸਿੰਘ ਮਾਨ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ, ਆਸ ਰੱਖਦਾ ਕਿ ਸਾਰੇ ਪ੍ਰੈਸ ਕਲੱਬ ਵਾਸਤੇ ਤਨੋਂ ਮਨੋਂ ਹਾਜ਼ਰ ਰਹਿਣਗੇ। ਜੋ ਵੀ ਪ੍ਰੈਸ ਕਲੱਬ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਸ ਨੂੰ ਸਾਰਾ ਪ੍ਰੈਸ ਕਲੱਬ ਮਿਲ ਕੇ ਦੂਰ ਕਰੂਗਾ।